ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ, ਆਦਾਬ, ਨਮਸਕਾਰ। ਮੈਂ ਹਾਂ ਤੁਹਾਡਾ ਤਰਸੇਮ ਸਿੰਘ ਰਾਜੀਆ, ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਟਾਈਮ ਇਸ ਸਮੇਂ ਦਾ 6:45 ਵਜੇ ਨੇ। ਮੱਝਾਂ ਮੈਂ ਨਾ ਧਾਰਾਂ ਧੁਰਾਂ ਚੋ ਕੇ 6 ਵਜੇ ਵਾੜ ਲਈਆਂ ਸੀ ਅੰਦਰ ਸਾਰੀਆਂ ਕੱਟੀਆਂ ਝੋਟੀਆਂ। ਆ ਦੋ ਬਾਹਰੇ ਭੱਜੀਆਂ ਫਿਰਦੀਆਂ ਨੇ, ਡਰਦੀਆਂ ਨੇ, ਵੜਦੀਆਂ ਨਹੀਂ ਹੈਗੀਆਂ। ਤੇ ਇਹਨਾਂ ਨੂੰ ਨਮਾ ਨਮੂ ਕੇ ਹੁਣ ਆਪ ਤਿਆਰ ਹੋਇਆਗਾ, ਵਿੱਚ ਵੜ ਜਾਂਦੇ ਬਾਈ। ਸਵੇਰੇ ਸਵੇਰੇ ਨਾਲ ਆਪ ਨਹਾਉਣ ਨੂੰ ਨਜ਼ਾਰਾ ਬਹੁਤ ਆਉਂਦਾ, ਤਾਜ਼ਾ ਫਰੈਸ਼ ਪਾਣੀ ਆ, ਨਿੱਘਾ। ਤੇ ਵਿੱਚ ਆਪ ਵੀ ਨਾਲ ਹੀ ਇਹਨਾਂ ਨੇ ਕਦਾਰੀਆਂ ਲਾਈਆਂ ਨੇ। ਤੇ ਆਹ ਬਰੱਸ਼ ਪਿਆ ਗਾ, ਇਹਦੇ ਨਾਲ ਸਾਰੀਆਂ ਮਲਤੀਆਂ ਕੇਰਾਂ। ਤੇ ਨਾਲੇ ਡੱਕਵਾਂ ਪਾਣੀ ਪੀਂਦੀਆਂ ਨੇ ਇਹ 'ਚ। ਜਿਹੜਾ ਆਪਾਂ ਪਾਣੀ ਇੱਧਰ ਖੇਲ 'ਚ ਪੀਣਾ, ਉਨਾ ਪਾਣੀ ਨਹੀਂ ਪੀਂਦੀਆਂ। ਇਹਦੇ ਵਿੱਚ ਦੁੱਗਣਾ ਪਾਣੀ ਪੀਤਾ ਇਹਨਾਂ ਨੇ ਰੱਜਵਾਂ ਪੂਰਾ। ਤੇ ਅਜੇ ਪੰਜ ਚਾਰ ਵਾਰੀ ਵਾੜੀਆਂ ਨੇ, ਤੁਹਾਨੂੰ ਦੱਸ ਰਿਹਾ ਪਹਿਲਾਂ ਹੀ 5-4 ਮਿੰਟ ਹੀ ਵਾੜਦੇ ਆ, ਡਰਦੇ ਆ ਕਈ ਵਾਰ ਭਿੜ ਨਾ ਪੈਣ। ਅੱਜ ਪਹਿਲੇ ਦਿਨ ਰਾਖੀ ਰੱਖਾਂਗੇ, ਫੇਰ ਇੰਨੇ ਇਹਨਾਂ ਨੂੰ ਬਣ ਜੂ ਸੁਭਾਅ। ਤੇ ਪੂਰੀਆਂ ਮਸਤ ਨੇ, ਕਦਾਰੀਆਂ ਲਾਉਂਦੀਆਂ ਨੇ, ਕੋਈ ਖੇਲ ਨਹੀਂ ਉਛਲੀ, ਸਾਨੂੰ ਡਰ ਤੇ ਵੀ ਖੇਲ ਉਛਲੂ ਮੱਝਾਂ ਵਾੜਿਆ ਤਾਂ। ਤੇ ਇਹਦੇ ਵਿੱਚ ਪੰਜ ਸੱਤ ਪਸ਼ੂ ਹੋਰ ਵੜ ਜਾਣਗੇ, ਤਕਰੀਬਨ ਇਹ 18-20 ਪਸ਼ੂਆਂ ਦਾ ਬਣ ਗਿਆ ਵਧੀਆ। ਤੇ ਨਜ਼ਾਰੇ ਲੈਂਦੀਆਂ ਨੇ ਪੂਰੀਆਂ। ਉਹ ਅਮਰੂਦ ਜਿਹੇ ਦਾ ਸਾਮਤ ਆਊ ਨੇੜੇ ਬਾਹਲਾ, ਇੱਧਰ ਅਮਰੂਦ ਨੂੰ ਚੁੰਬੜ ਜਾਂਦੇ ਨੇ। ਤੇ ਦਿਖਾਉਣਾ ਤੁਹਾਨੂੰ। ਤੇਰੀ ਕੱਟੀ ਨਹੀਂ ਆਈ? ਆਹ ਫਿਰਦੀ ਅੰਦਰ, ਵੜਦੀ ਨਹੀਂ। ਆਹ ਦੇਖੋ ਜਿਸ ਤਰ੍ਹਾਂ ਪਾਣੀ ਜਾਂਦਾ, ਪਾਣੀ ਉਹ ਖੇਤਾਂ ਨੂੰ ਜਾਂਦਾ, ਪਰਾਂ ਕੋਈ ਚੜ੍ਹਦਾ ਨਹੀਂ ਪਾਣੀ। ਜਿੱਥੇ ਉਹ ਵੱਡਾ ਨਿੰਬੂ ਦੀਂਹਦਾ, ਉੱਥੇ ਪਾਣੀ ਦਾ ਨੱਕਾ, ਉੱਥੇ ਪਾਣੀ ਪੈਂਦਾ ਜਾ ਕੇ। ਤੇ ਸਾਡਾ ਪਾਈਪ ਲਾਈਨ ਦਾ ਵੀ ਖਰਚਾ ਬਚ ਜੂਗਾ। ਇੱਥੋਂ ਟੇਢੀ ਪਾਈਪ ਲਾਈਨ ਪਾ ਦਾਂਗੇ ਵਿਚਾਲੇ ਜੇ ਖਾਲ ਦੇ। ਕੇਰਾਂ ਹੁਣ 50-60 ਹਜ਼ਾਰ ਰੁਪਏ ਲੱਗਣਾ ਦੀ ਪਾਈਪ ਲਾਈਨ ਤੇ, ਚੱਲ ਹੁਣ 1-2 ਸਾਲ ਲੰਘਾ ਲਾਂਗੇ, ਸਾਲ ਮੂਹਰੇ ਪਾ ਲਾਂਗੇ। ਤੇ ਐਤਕੀ ਮਾਤਾ ਜੀ ਕਹਿੰਦੇ ਖਰਚ ਵੱਧ ਹੋ ਗਿਆ, ਤੁਸੀਂ ਬੀਬੀ ਕਹਿੰਦੀ ਬਚਤ ਰੱਖਿਓ। ਤੇ ਅੱਜ ਭਰਿੰਡੀਆਂ ਭਰੁੰਡੀਆਂ ਲਾਵਾਂਗੇ ਹੋਰ, ਪਹਿਲਾਂ ਸਿੱਧੀਆਂ ਰਹਿ ਗਈਆਂ। ਤੇ ਮੱਕੀ 'ਚ ਰੇਹ ਛਿੱਟੇ ਨੂੰ ਹੋ ਗਏ 3 ਦਿਨ, ਅੱਜ ਮੱਕੀ ਵੀ ਰਵਾਉਣੇ ਆ। ਤੇ ਮੈਂ ਤੁਹਾਨੂੰ ਦਿਖਾ ਦਈਏ ਕੇਰਾਂ, ਤੁਹਾਨੂੰ ਦੇਖਣ ਨੂੰ ਪਤਾ ਨਹੀਂ ਕਿਵੇਂ ਲੱਗਦਾ ਬਾਈ, ਮੈਨੂੰ ਤਾਂ ਇੰਨਾ ਵਧੀਆ ਲੱਗਦਾ ਜਦੋਂ ਮੱਝਾਂ ਮੁੱਝਾਂ ਨਮਾ ਕੇ ਇਹਦੇ ਵਿੱਚ ਆਪ ਨਹਾਉਣੇ ਨਾਲ ਮਨ ਨੂੰ ਸ਼ਾਂਤੀ ਮਿਲਦੀ ਹੈ, ਇੱਕ ਸਕੂਨ ਮਿਲਦਾ ਉਹਦਾ ਕੰਮ ਕਰਕੇ। ਤੇ ਕਮੈਂਟਾਂ 'ਚ ਦੱਸਿਓ ਜ਼ਰੂਰ। ਇੱਕ ਸਾਰੇ ਵੀਰਾਂ ਭੈਣਾਂ ਨੂੰ, ਭਾਈਆਂ ਨੂੰ, ਬਜ਼ੁਰਗਾਂ ਨੂੰ, ਬੱਚਿਆਂ ਨੂੰ ਬੇਨਤੀ ਹੈ ਕਿ ਜਿਹੜੇ ਸਾਡੇ ਚੈਨਲ ਨੂੰ ਦੇਖਦੇ ਹੋ, ਪਹਿਲਾਂ ਤੋਂ ਵੀ ਵੀਡੀਓ ਦੇਖ ਰਹੇ ਹੋ ਤੇ ਨਵੇਂ ਦੇਖਣ ਲੱਗੇ ਹੋ, ਸਾਰੇ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ। ਵਿੱਚ ਬੰਦੇ ਵੀਰ ਵੀਡੀਓ ਦੇਖੀਆਂ ਨੇ ਭੈਣਾਂ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਵਾਲਾ ਬਟਨ ਦਬਾਓ। ਸੌਰੀ, ਮੈਥੋਂ ਥੋੜ੍ਹਾ ਜਿਹਾ ਮਿਸਟੇਕ ਹੋ ਗਈ। ਘੰਟੀ ਵਾਲਾ ਬਟਨ ਦਬਾਓ ਚੈਨਲ ਨੂੰ ਸਬਸਕ੍ਰਾਈਬ ਕਰਕੇ। ਸਾਰਿਆਂ ਨੂੰ ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਹੈ ਬਾਈ, ਇੰਨੀ ਕੁ ਰਿਕੁਐਸਟ ਮੰਨਿਓ। ਤੇ ਹੁਣ ਖੇਤ ਜਾਣਾ ਸਾਰੇ, ਰਾਤ ਦੀ ਮੋਟਰ ਚੱਲੀ ਜਾਂਦੀ ਹੈ, ਕੱਲੀ ਕੱਲੀ ਵੱਟ ਤੇ ਗੇੜਾ ਦੇਣਾ ਵੀ ਕੋਈ ਘਰੋੜਾ ਨਾ ਰਹੇ, ਕਿਉਂ ਲਾਸਟ ਪਾਣੀ ਹੈ ਇਹ। ਫਿਰ ਇਹ ਤੋਂ ਬਾਅਦ ਪ੍ਰਮਾਤਮਾ ਦੀ ਕਿਰਪਾ ਨਾਲ ਮਹੀਨੇ ਨੂੰ ਇੱਕ ਨੂੰ, ਅੱਜ 10 ਤਰੀਕ ਹੋ ਗਈ, 10 ਅਪ੍ਰੈਲ ਤਾਈਂ ਕਣਕ ਨੇ ਵੱਢੇ ਜਾਣਾ। ਤੇ ਲਾਸਟ ਪਾਣੀ ਭਰ ਕੇ ਲਾਵਾਂਗੇ, ਫਿਰ ਸੌਖਾ ਨਹੀਂ ਮੰਨਦੀ ਕਣਕ।
ਊਂ ਤਾਂ ਕੁਛ ਹੁੰਦਾ ਵੀ ਨਹੀਂ ਜੇ ਪਾਣੀ ਘੱਟ ਮਤਲਬ ਕਿ ਨਾ ਲਾਵੇ ਬਾਈ। ਆਹ ਲਾਸਟ ਜਿਹਾ ਮਤਲਬ ਕਿ ਪਹਿਲਾਂ ਲੱਗੇ ਹੁਣ 10 ਕੁ ਦਿਨ ਹੀ ਹੋਏ ਨੇ, ਮਨ 'ਚ ਵਹਿਮ ਰਹਿਣਾ ਵੀ ਕਿਤੇ ਦਾਣੇ ਨਾ ਬਾਜੂ ਰਹਿ ਜਾਣ। ਤੇ ਡਾਕਰ ਵਾਹਣਾਂ 'ਚ ਕੋਈ ਘੱਟ ਪ੍ਰੋਬਲਮ ਆਉਂਦੀ ਹੈ, ਸਾਰਾ ਸਾਡਾ ਡਾਕਰ ਵਾਹਣ ਹੀ ਹੈ। ਤੇ ਸਾਡਾ ਸਾਰੀ ਠੇਕੇ ਵਾਲਾ ਵੀ ਡਾਕਰ ਹੀ ਹੈ ਜੀ। ਤੇ ਬਹੁਤ ਸਵੇਰੇ ਅੱਜ ਬੱਦਲਬਾਈ ਵੀ ਹੈ ਜੀ, ਦੇਖ ਬੱਦਲਬਾਈ ਕਹਿਣ ਦੀ ਹੈ, ਕੁਛ ਡਿਸਟਰਬਨੇਸ਼ਨ ਹੋਣੀ ਹੈਗੀ ਤੇ ਬੱਦਲਬਾਈ ਵੀ ਹੈ, ਪਰ ਕਿਣਮਣ ਕਣੀ ਨਾਲ ਸਰਦਾ ਨਹੀਂ, ਕਣਕ ਨੂੰ ਕਿਰਾ ਪਾਣੀ ਲੱਗ ਜੂ। ਤੇ ਨਾਲ ਰਮਾਵਾਂਗੇ ਮੱਕੀ। ਤੇ ਮੇਰਾ ਭੋਲੂ ਉੱਠ ਕੇ ਆ ਗਿਆ। ਕਿਵੇਂ ਬੋਲੇ ਲੋਟਾ? ਗੁੱਡ ਮਾਰਨਿੰਗ, ਗੁੱਡ ਮਾਰਨਿੰਗ ਜੀ। ਸੰਗਾਲੂ ਪੁੱਤ ਸਾਡਾ ਇਹ। ਉਹ ਨਹੀਂ ਵੜਦੀ ਅੰਦਰ ਜੋਤ। ਇਹਨਾਂ ਨੇ ਆਪ ਹੀ ਮਾਰੀਆਂ ਕਦਾਰੀਆਂ, ਮੈਂ ਵਿੱਚ ਵੜ ਕੇ ਨਾਲ ਤਾਂ ਆਪ ਨਹਾ ਲਏ, ਨਾਲੇ ਬੰਨ੍ਹਤੀਆਂ ਇਹ। ਨਜ਼ਾਰਾ ਬਾਹਲਾ ਨਾ ਸਵੇਰੇ ਸਵੇਰੇ ਨਹਾਉਣ ਦਾ, ਸਰੀਰ ਐਂ ਲੱਗਦਾ ਫਰੈਸ਼ ਹੋ ਗਿਆ ਜਮਾਂ, ਹਲਕਾ ਸਰੀਰ ਹੋ ਗਿਆ। ਜੇ ਊਂ ਆਪਾਂ ਟੂਟੀ ਨਾਲ ਜਾਂ ਘਰੇ ਮੋਟਰ ਨਾਲ ਨਹਾਉਣੇ ਆ, ਓਨਾ ਨਹੀਂ ਆ, ਖੁੱਲ੍ਹੇ ਪਾਣੀ 'ਚ ਅੱਡ ਹੀ ਨਜ਼ਾਰਾ ਨਹਾਉਣ ਦਾ। ਬਰੱਸ਼ ਨਾਲ ਮਲਤੀਆਂ ਪੂਰੀਆਂ, ਬੁਰਸ਼ ਨਾਲ ਮਾਰ ਮਾਰ ਬੁਰਸ਼, ਕਾਲੀਆਂ ਕਾਲੀਆਂ ਨਿਕਲਣਗੀਆਂ ਜਦੋਂ ਬਾਹਰੇ ਕੱਢੀਆਂ।
ਚੈੱਕ ਕੀਤਾ ਤੇ ਬਾਕੀ ਆਹ ਸੀਗੇ 12 ਨੰਬਰਾਂ ਦੇ। ਹੈਨਾ, ਇਹ ਸੈਕਸ਼ਨ ਬੀ ਆ, ਬੀ ਦਾ।
ਦਰਦ ਕਿਵੇਂ ਅੱਜ ਤੇਰਾ?
ਅੱਜ ਘੱਟ ਹੁੰਦਾ।
ਲੋਟਾ ਪਹਿਲਾਂ ਨਾ ਮੋੜ ਪੈ ਗਿਆ, ਕੋਈ ਨਾ ਪੁੱਤ, ਠੀਕ ਹੋ। ਹਲਕੇ ਫੁਲਕੇ ਚੀਜ਼ਾਂ ਤੇਰੇ ਵਾਸਤੇ ਅੰਗੂਰ ਲਿਆਇਆ ਤੇ ਹਾਜ਼ਮੇ ਖਾਤਰ ਬੇਰ ਥੋੜ੍ਹੇ ਜਿਹੇ, ਕੋਈ ਨਾ ਇੱਕ ਅੱਧਾ ਬੇਰ ਖਾ ਲਿਆ। ਬੇਰ ਨਹੀਂ ਵੱਧ ਖਾਣੇ, ਥੋੜ੍ਹੇ ਅੰਗੂਰ ਥੋੜ੍ਹੇ ਥੋੜ੍ਹੇ ਖਾਣੇ ਨੇ।
ਮੈਂ
ਅੰਗੂਰ ਠੰਡੇ ਹੁੰਦੇ ਨਾਲ ਇਹਨਾਂ ਮਠਿਆ ਪਾਣੀ ਦੀ ਘਾਟ ਪੂਰੀ ਕਰਦੇ ਨੇ।
ਮੈਂ ਤਾਂ ਇੱਕ ਰੋਟੀ ਖਾਧੀ ਅੱਜ।
ਅੰਗੂਰਾਂ ਦੀ ਖੰਡ ਖਾਂਦੇ ਆਪਾਂ, ਹੀ ਹੁੰਦਾ ਉਹ। ਦੋ ਚਾਰ ਚਾਰ ਅੰਗੂਰ ਖਾ ਲਏ ਨਾਲ ਮੂੰਹ ਨਹੀਂ ਸੁੱਕਦਾ, ਫਿਰ ਤਾਂ ਠੀਕ ਰਹਿਣਗੇ। ਉਧਰ ਸਵੀਟੀ ਟੋਪੀ ਲਈ ਫਿਰਦੀ ਐ। ਹੈਂ? ਤੇਰਾ ਭਾਈ ਸਿਆਂ ਪੇਪਰ
ਚੈੱਕ ਕਰੀ ਜਾਂਦਾ।
ਵਧੀਆ ਹੋ ਗਿਆ? ਕੀ ਹੋ ਗਿਆ, ਸੰਗ ਲੱਗਦੀ ਐ? ਇਹ ਸੰਗਦਾ ਬੜਾ ਸਾਡਾ ਮੁੰਡਾ ਆ ਜੀ, ਬੜਾ ਸੰਗਦਾ। ਹਾਂਜੀ, ਇੱਕ ਵਾਰ ਫੇਰ ਹਾਜ਼ਰ ਹਾਂ ਜੀ। ਜੋ ਤੁਹਾਨੂੰ ਹੁਣ ਬਲੌਗ ਦਿਖਾਵਾਂਗੇ, ਟਾਈਮ ਹੈ ਦੁਪਹਿਰ ਦਾ 11, 11:30 ਵਜੇ ਦਾ, ਤੇ ਸੰਗਤ ਹੋ ਰਹੀ ਹੈ ਤਿਆਰ। ਜੱਗੇ ਹੋਰਾਂ ਲੱਗਿਆ ਪਿਆ ਪੂਰਾ ਜ਼ੋਰ ਟਰਾਲੀਆਂ ਤਿਆਰ ਕਰਨ ਨੂੰ। ਤੇ ਇੱਕ ਟਰਾਲੀ 'ਚ ਲੇਡੀਜ਼ ਤੇ ਇੱਕ ਵਿੱਚ ਬੰਦੇ ਨੇ, ਸਾਰੇ ਬੱਚੇ ਸੇਵਾ ਕਰਨ ਵਾਲੇ, ਬਜ਼ੁਰਗ, ਸਿਆਣੇ। ਸਾਡੇ ਪਿੰਡ ਅਨੰਦਪੁਰ ਸਾਹਿਬ ਹੋਲੇ ਮਹੱਲੇ ਤੇ 47ਵਾਂ, 48ਵਾਂ ਐਤਕੀਂ ਜਥਾ ਜਾ ਰਿਹਾ। ਹਰ ਸਾਲ ਨੌਵੇਂ ਦਿਨ ਸੰਗਤ ਘਰੇ ਮੁੜਦੀ ਹੈ ਤੇ 10ਵੀਂ ਨੂੰ ਤੁਰਦੇ ਨੇ ਜਾਂ ਇੱਕ ਦਿਨ ਪਹਿਲਾਂ, ਜੇ 10ਵੀਂ ਆ, 10ਵੀਂ ਨੂੰ ਤੁਰਦੇ ਹੁੰਦੇ ਨੇ। ਤੇ ਹੋਲੇ ਮਹੱਲੇ ਤੋਂ ਦੂਸਰੇ ਦਿਨ ਵਾਪਸੀ ਹੋਊਗੀ। ਬਾਬਾ ਪਰਮਜੀਤ ਸਿੰਘ ਜੀ ਮਾਲਪੁਰ ਵਾਲਿਆਂ ਵੱਲੋਂ ਉੱਥੇ ਲੰਗਰ ਲੱਗਦਾ। ਉੱਥੇ ਆਪਣੇ ਪਿੰਡ ਦਾ ਵਿੱਚ ਬਹੁਤ ਯੋਗਦਾਨ ਲਾ ਲਓ, ਸਰਧਾ ਲਾ ਲਓ, ਉਹ ਆਪਾਂ ਕਿਸੇ ਵੀ ਸ਼ਬਦਾਂ 'ਚ ਵਰਤ ਸਕਦੇ ਹਾਂ। ਤੇ ਸੰਗਤ ਹੋ ਰਹੀ ਆ ਤਿਆਰ ਤੇ ਟਰਾਲੀਆਂ 'ਚ ਸੈਟਿੰਗ ਹੋ ਰਹੀ ਆ, ਇਹ ਆ ਰਹੀ ਆ ਆਉਣ ਵਾਲੀ। ਤੇ ਆਓ ਤੁਹਾਨੂੰ ਦਿਖਾਉਣੇ ਆ, ਬਣੇ ਰਹੋ ਬਲੌਗ ਨਾਲ, ਬਹੁਤ ਵਧੀਆ ਬਲੌਗ ਹੋਊ। ਲੱਖੇ, ਲੱਖੇ, ਉਹ ਲਖੇ, ਕਿਵੇਂ ਰੈਡੀ ਹੋ? ਕਿਵੇਂ ਓਕੇ ਕੰਮ? ਕਹਿਣਾ ਚਾਹੇ ਕੁਛ? ਠੀਕ ਹੈ। ਤੇ ਇੱਧਰ ਸਿਮ ਜਾਏਗਾ?
ਨਾ ਜੀ, ਪੇਪਰ ਨਹੀਂ।
ਪੇਪਰ ਚੱਲਦੇ ਨੇ ਬੱਚਿਆਂ ਦੇ ਅਜੇ ਵਿੱਚ ਬਾਈ, ਨਹੀਂ ਤਾਂ ਟਰਾਲੀਆਂ 4-5 ਹੁੰਦੀਆਂ ਨੇ, ਇਸ ਵਾਰ ਟਰਾਲੀਆਂ ਦੋ ਹੀ ਨੇ, ਕਿਉਂ ਬੱਚਿਆਂ ਦੇ ਪੇਪਰ ਚੱਲਦੇ ਨੇ, ਨਹੀਂ ਸਾਡੇ ਸਾਰੇ ਪਿੰਡ ਦੇ ਬੱਚੇ ਉੱਥੇ ਹੋਣਗੇ। ਇੱਕ ਤੁਸੀਂ ਰਿਜ਼ਲਟ ਹੋਰ ਦੇਖੋ, ਹਰੇਕ ਬਲੌਗ 'ਚ ਦੇਖਦੇ ਹੋ, ਸਾਡੇ ਜਿਹੜੇ ਬੱਚਿਆਂ ਨੇ ਸਿਰ ਤੇ ਪਰਨੇ ਹਰੇਕ ਦੇ ਬੰਨੇ ਹੁੰਦੇ ਨੇ, 100 ਚੋਂ 95 ਬੱਚਿਆਂ ਦੇ ਬੱਚੀ ਸਿਆਣਿਆਂ ਨੇ ਪਰਨੇ ਨੇ, ਦਾੜੀਆਂ ਕੇਸਾਂ ਵਾਲਾ ਸਾਡਾ ਪਿੰਡ ਵਧੀਆ ਸਿੱਖੀ ਧਰਮ ਨਾਲ ਜੁੜਿਆ ਹੋਇਆ ਵੱਧ। ਤੇ ਇੱਧਰ ਵੀਰ ਹੁਰੀ ਖੜੇ ਨੇ ਸਾਰੇ, ਤੇ ਸਾਰਾ ਪਿੰਡ ਵਾਂਗੂ ਤਾਂ ਜਥੇ ਨੂੰ ਤੋਰਨ ਆਉਂਦਾ ਬਾਈ ਚਾਅ ਨਾਲ ਵੀ ਸਾਡੇ ਪਿੰਡੋਂ ਸੰਗਤ ਜਾਊਗੀ ਅਨੰਦਪੁਰ ਸਾਹਿਬ। ਤੇ ਬਾਈ ਹੁਰੀ ਜਾਣ ਵਾਲੇ ਵੀ ਖੜੇ ਨੇ ਤੇ ਖੁਸ਼ੀ ਨਾਲ ਤੋਰਨ ਵਾਲੀ ਵੀ ਸੰਗਤ ਖੜੀ ਆ ਨਾਲ। ਤੇ ਘੰਟਾ ਕੁ ਲੱਗ ਜੂ, ਅਰਦਾਸ ਕਰਕੇ ਤੁਰਨਗੇ, ਸੰਗਤ ਆ ਰਹੀ ਹੈ। ਤੇ ਇੱਧਰ ਬਾਈ ਹੁਰੀ ਖੜੇ ਨੇ, ਕਮੇਟੀ ਮੈਂਬਰ ਵੀ ਖੜੇ ਨੇ ਸਾਰੇ। ਆਓ ਤੁਹਾਨੂੰ ਗਾਹਾਂ ਲੈ ਕੇ ਚੱਲਦੇ ਹਾਂ ਅੱਗੇ, ਟਰਾਲੀਆਂ 'ਚ ਦਿਖਾਉਣਾ ਸੰਗਤ ਸੈਟਿੰਗ ਕਰੀ ਜਾਂਦੀ ਹੈ। ਤੇ ਬੈਗ ਆ ਰਹੇ ਨੇ ਇੱਧਰ। ਕਿਵੇਂ ਪੁੱਤ, ਠੀਕ ਹੈ? ਤੇ ਨਾ ਮੈਨੂੰ ਮੈਂ ਲੇਟ ਜਾਊਂ, ਕੰਮ ਆ ਮੈਨੂੰ।
ਤੂੰ ਜਾਂਦਾ ਨਹੀਂ ਸੀਗੀ?
ਮੇਕਰ ਮੈਂਬਰ ਸਾਹਿਬ ਕਿਵੇਂ ਹੋ, ਠੀਕ ਹੋ? ਰੈਡੀ ਹੋ? ਜ਼ਿੰਮੇਵਾਰੀ ਸਾਰੀ ਸੰਗਤ ਦੀ। ਹਾਂ ਹਾਂ ਠੀਕ ਹੈ ਜੀ। ਤੇ ਇੱਧਰ ਸਾਡੇ ਬੈਠੇ ਨੇ ਬਜ਼ੁਰਗ,
ਇਹ ਪਰਿਵਾਰ ਨੂੰ ਉਹ ਕਰ ਰਹੇ ਨੇ।
ਇਹ ਵਿਦਾ ਕਰਨਗੇ ਸਾਰਿਆਂ ਨੂੰ ਸੰਗਤ ਨੂੰ। ਤੇ ਟਰਾਲੀਆਂ 'ਚ ਸੈਟਿੰਗ ਕਰੀ ਜਾਂਦੇ ਨੇ ਸਾਰੇ। ਇੱਧਰ ਲੇਡੀਜ਼ ਨੇ ਨਾਲ ਹੀ ਬਾਈ ਗੱਦੇ ਗੁੱਦੇ ਨਾਲ ਹੀ ਇੱਥੋਂ ਹੀ ਲੈ ਜਾਂਦੇ ਨੇ ਪੈਣ ਬੈਠਣ ਨੂੰ। ਤੇ ਪ੍ਰਬੰਧ ਬਹੁਤ ਆ, ਡਿਊਟੀਆਂ ਬਣੀਆਂ ਹੋਈਆਂ ਨੇ, ਕਮਰੇ ਬਣੇ ਹੋਏ ਨੇ ਤੇ ਇਹਦੇ ਵਿੱਚ ਹੀ ਧਰੇ ਹੋਏ ਨੇ ਗੱਦੇ। ਤੇ ਇੱਧਰ ਬੈਠੀ ਆ ਸੰਗਤ ਸਾਰੀ। ਤੇ ਕਿਵੇਂ ਸਾਧੂ ਸਿੰਘ? ਲਓ ਭਾਈ ਲਾ, ਠੀਕ ਹੈ। ਤੇ ਪਹਿਲੀ ਵਾਰ ਜਾਣਾ ਤੂੰ ਹੈ? ਦੂਜੀ ਵਾਰ? ਚਲੋ ਵਧਾਈਆਂ ਤੈਨੂੰ ਬਾਈ, ਵਧੀਆ ਜਾਓ ਸਾਰੇ, ਤੰਦਰੁਸਤੀ ਬਖਸ਼ੇ ਵਾਹਿਗੁਰੂ ਤੇ ਯਾਤਰਾ ਸਾਫ ਰਹੇ। ਸਿੱਪੂਰੀ ਮੇਰਾ ਕਲਾਸ ਫੈਲੋ। ਆਪਾਂ ਆ ਜਾਂਗੇ 11-12 ਨੂੰ ਬਾਈ, ਤੁਹਾਡੇ ਕੋਲੇ ਆ ਜਾਊ 12 ਨੂੰ ਜਾਂ 11 ਨੂੰ ਆ ਜਾਊ ਮਨਦੀਪ ਹੋਰੀ ਨਾਲ, ਠੀਕ ਹੈ ਨਾ। ਤੇ ਇੱਧਰ ਬੈਠੇ ਨੇ ਯਾਰ ਦੋਸਤ ਸਾਰੇ, ਬਾਬੇ ਬਜ਼ੁਰਗ। ਕਿਵੇਂ ਤੇ ਕਰਨਾ ਬਾਬਾ ਗੂਰਾ ਜੀ। ਤੇ ਸਾਰੀ ਸੰਗਤ ਸੈੱਟ ਹੋ ਕੇ ਬੈਠੀ ਜਾਂਦੀ ਹੈ ਬਾਈ, ਕਿਉਂ 200-250 ਕਿਲੋਮੀਟਰ ਦਾ ਸਫ਼ਰ ਹੈ, ਹੌਲੀ ਹੌਲੀ ਸ਼ਾਂਤੀ ਨਾਲ ਜਾਣਗੇ ਤੇ ਵਾਹਿਗੁਰੂ ਯਾਤਰਾ ਸਫਲ ਕਰੇ ਇਹਨਾਂ ਨੇ ਸਾਰਿਆਂ ਦੀ। ਤੇ ਚਲੋ ਅੱਗੇ ਤੁਹਾਨੂੰ ਦਿਖਾਉਂਦੇ ਆ ਸਾਰਾ। ਤੇ ਪੂਰੀ ਤਿਆਰੀ 'ਚ ਹੈ ਸਾਰੇ ਪਿੰਡ ਨੂੰ ਵਿਆਹ ਜਿੰਨਾ ਚਾਅ ਬਾਈ ਹੋਲੇ ਮਹੱਲੇ ਜਾਣ ਦਾ, ਹੋਵੇ ਵੀ ਕਿਉਂ ਨਾ, ਸਾਡਾ ਸਿੱਖ ਧਰਮ ਇੱਥੋਂ ਹੀ ਮੁੱਢ ਬੱਝਿਆ ਮਤਲਬ ਕੇ। ਤੇ ਚਲੋ ਦਿਖਾਉਣਾ ਅੱਗੇ ਤੁਹਾਨੂੰ, ਬਣੇ ਰਹੋ ਜੀ। ਦੇਖੋ ਜੀ, ਸਾਡੇ ਪਿੰਡ ਦਾ ਯੂਥ ਪੂਰੀ ਤਿਆਰੀ ਚ ਆ। ਸਿੰਘ ਘੈਂਟ ਲਾ ਰਹੇ ਹੋਏ। ਗੋਰੇ ਕਿਵੇਂ, ਓਕੇ?
ਬਹੁਤ ਸਹੀ ਬਾਈ।
ਗਲੋਡੀ ਠੀਕ ਹੈ ਜੀ, ਠੀਕ ਹੈ।
ਖਾਲਸਾ।
ਹੋਰ ਵਧੀਆ ਹੋਵੇ ਕੰਮ ਆਪਣਾ?
ਹਾਂ ਜੀ, ਵਧੀਆ ਬਈ।
ਠੀਕ।
ਮੈਂ ਸੰਗਤ ਜਾਂਦੀ ਆ। ਮੈਂ ਕੈ ਸਾਲ ਦੇ ਲੰਗਰ ਲੱਗਦਾ ਬਈ ਹੋਣਗੇ ਤਾਂ।
ਇਹ ਊਂ ਤਾਂ ਸੰਗਤ ਦਾ 50 ਸਾਲ ਦੇ ਲਵੇ ਹੋ ਗਿਆ ਜਾਂਦੇ ਨੂੰ, 50 ਵੀ ਹੋ ਗਏ, ਪਤਾ ਨਹੀਂ 51 ਹੋ ਜਾਂ 49 ਹੀ ਇੱਥੇ ਦੇ ਗੱਲ ਬਾਕੀ ਸੀ।
ਹਾਂਜੀ ਹਾਂਜੀ, ਵਧੀਆ।
ਤੇ
ਚੱਕੇ ਉਹ ਲੱਖਾਂ ਰੁਪਏ ਦੀ ਸੇਵਾ ਕਰਦੇ ਯਾਰ।
ਯਾਰ 3 ਦਿਨ ਹੋ, 4 ਦਿਨ ਦਾ ਟਰਾਲੀਆਂ ਤਿਆਰ ਕਰਦੇ ਨੇ ਹੋ ਗਏ ਮੁੰਡਿਆਂ ਨੂੰ, ਸ਼ੌਂਕ ਨਾਲ ਕਰਿਆ ਕੰਮ ਸਾਰਾ। ਝੂਲ ਤੇ ਨਿਸ਼ਾਨ ਹੈ ਪੰਥ ਮਹਾਰਾਜ ਕੇ। ਦੇਖੋ ਜੀ, ਧਾਰਾਂ ਧੂਰਾਂ ਚੋ ਕੇ ਹੁਣ ਆਏ ਸੀ। ਬਲਕਾਰ ਦੇ ਪੈ ਰਹੀ ਆ ਸੱਤ ਅੱਜ। ਇਹਨੇ ਸਪੈਸ਼ਲ ਸੱਦਾ ਦਿੱਤਾ ਸੀਗਾ ਤੇ ਕਹਿੰਦਾ ਬਾਈ ਜਰੂਰ ਆਇਓ। ਮੈਂ ਕਿਹਾ ਪਹੁੰਚੂ ਬਾਈ ਜਰੂਰ ਮੈਂ। ਬਲਕਾਰ ਤੇ ਬਸ ਸੱਤ ਤਕਰੀਬਨ ਪੈਣ ਵਾਲੀ ਹੈ, ਥੋੜਾ ਜਿਹਾ ਕੰਮ ਰਹਿ ਗਿਆ। ਵਧਾਈਆਂ ਬਲਕਾਰ ਨੂੰ ਬਹੁਤ ਬਹੁਤ ਸੱਤ ਦੀਆਂ। ਤੇ ਚਲੋ ਘੋਰਨਾ ਬਣ ਜਾਣਾ ਜੀ ਵਧੀਆ, ਮੁੰਡਿਆਂ ਨੇ ਮਿਹਨਤ ਕਰੀ ਹੈ, ਰਲ ਮਿਲ ਕੇ ਬਾਈ ਦਾ ਘਰ ਬਣ ਗਿਆ ਬਹੁਤ ਵਧੀਆ। ਇੱਧਰ ਬੈਠੇ ਨੇ ਬਾਈ ਮਦਨ ਹੋਰੀ। ਰਹੇ ਨੇ ਸੱਤ ਜੀ। ਸੀਰਿਆ ਕਿਵੇਂ ਆ? ਠੀਕ ਹੈ। ਤੇ ਇੱਧਰ ਬਾਜਰੀ ਲਿਆਏ ਨੇ ਹੁਣ ਟਰਾਲੀ ਭਰ ਕੇ। ਬਲਕਾਰ ਤਾਹਾਂ ਤੋਂ ਕਰ ਰਿਹਾ ਆਪਰੇਟ ਸਾਰਿਆਂ ਨੂੰ। ਕਿਵੇਂ ਗੱਲਬਾਤ ਲੋਟ ਆ? ਵਧੀਆ। ਤੁਹਾਨੂੰ ਦੱਸਿਆ ਬਾਈ ਮੈਂ, ਮੇਰੇ ਦੋਸਤ ਦਾ ਅੱਜ ਘਰ ਪਿਆ, ਅੱਜ ਸੱਤ ਪੈ ਰਹੀ ਹੈਗੀ। ਤੇ ਇੱਧਰ ਸਾਰਾ ਰਿਸ਼ਤੇਦਾਰ ਪਰਿਵਾਰ ਕੁਛ ਆ ਕੇ ਬਾਗੇ, ਮੈਂ ਹੋ ਗਿਆ ਲੇਟ ਵੀਡੀਓ ਬਣਾਉਣ ਕੰਨੀਓ। ਤੇ ਬਾਈ ਵੀਰਪਾਲ ਉਰੇ ਲੱਗੇ ਪਏ ਨੇ ਕੰਮ ਤੇ ਇੱਧਰ, ਤੇ ਇੱਧਰ ਸਾਰੇ ਬੈਠੇ ਨੇ। ਤੇ ਇਹ ਤੋਂ ਬਾਅਦ ਸੱਤ ਤੇ ਦੋ ਕੁ ਜਾਣਿਆਂ ਦਾ ਕੰਮ ਰਹਿ ਗਿਆ, ਫਿਰ ਰੋਟੀ ਪਾਣੀ ਛਕਾਉਣਗੇ ਸਾਰਿਆਂ ਨੂੰ। ਵਧਾਈਆਂ ਭਾਈ ਤੁਹਾਨੂੰ ਘਰ ਦੀਆਂ ਲੱਖ ਲੱਖ।
ਤੇ ਬਹੁਤ ਖੁਸ਼ੀ ਵਾਲਾ ਦਿਨ ਆ ਸਾਨੂੰ ਸਾਡੇ ਵਾਸਤੇ ਵੀ, ਕਿਉਂ ਬਾਈ ਇਕੱਠੇ ਰਹਿਣਾ ਖੇਤ ਬੰਨੇ ਸਾਰਿਆਂ ਨੂੰ ਯਾਰ ਦੋਸਤ ਆਗੇ, ਤੇ ਵਿਚਾਰਿਆਂ ਦੀ ਮਾਣ ਵਾਲੀ ਗੱਲ ਆ। ਤੇ ਘਰ ਪੈਣਾ, ਇੱਕ ਆਲ੍ਹਣਾ ਪੈਣਾ ਬਹੁਤ ਵੱਡੀ ਗੱਲ ਹੁੰਦੀ ਹੈ ਜ਼ਿੰਦਗੀ 'ਚ ਬੰਦੇ ਤੋਂ, ਕੇਰਾ ਇੱਕ ਮਸਾਂ ਪੈਂਦਾ ਗਾ। ਠੀਕ ਆ ਬਾਈ।